ਲੁਧਿਆਣੇ ਦੇ ਜਿੰਨੇ ਵੀ ਬਿਲਡਰ ਹੈ, ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ ਅਧੀਨ ਆਉਂਦੀ ਹੈ, ਉਸ ਇਲਾਕੇ ਦੇ ਵਿੱਚ ਆਉਂਦੀ ਹੈ, ਉਹਨਾਂ ਸਾਰਿਆਂ ਦੀ ਬਾਂਹ ਮਰੋੜੀ ਜਾ ਰਹੀ ਹੈ। ਬਾਂਹ ਵੀ ਐਡੇ ਭੈੜੇ ਤਰੀਕੇ ਨਾਲ ਮਰੋੜੀ ਜਾ ਰਹੀ ਹੈ। ਐਸਡੀਐਮ ਦਫ਼ਤਰ 'ਚ ਬੰਦਾ ਸੱਦਿਆ ਜਾਂਦਾ, ਇਹ ਕਹਿ ਦਿੱਤਾ ਜਾਂਦਾ ਕਿ ਜੀ ਐਸਡੀਐਮ ਦੇ ਕੋਲੇ ਸਹਿਮਤੀ ਨਹੀਂ ਦੇ ਕੇ ਜਾਂਦਾ ਤਾਂ ਬਾਹਰ ਐਸਐਚਓ ਭੇਜ ਦਿਓ, ਉਹਨੂੰ ਬਾਹਰ ਨਿਕਲਦੇ ਦੀ ਇਹਦੇ ਪਰਚਾ ਕੱਟ ਦਿਓ। ਲੁਧਿਆਣਾ ਦੇ ਵਿੱਚ ਬਾਰਾਂ ਤੋਂ ਲੈ ਕੇ ਪੰਦਰਾਂ ਏਡੀਸੀਪੀ ਦੀ ਡਿਊਟੀ ਲੱਗ ਚੁੱਕੀ ਹੈ, ਬਿਲਡਰ ਪੈਂਤੀ ਤੋਂ ਚਾਲੀ ਹੈ ਤੇ ਨਾਲ ਹੀ ਚਾਰ ਐਸਐਸਪੀ ਰੈਂਕ ਦੇ ਅਧਿਕਾਰੀਆਂ ਦੀ ਡਿਊਟੀ ਲੱਗ ਚੁੱਕੀ ਹੈ ਕਿ ਤੁਸੀਂ ਜਿਹੜੇ ਮਰਜ਼ੀ ਜਿੱਥੇ ਮਰਜ਼ੀ ਸੱਦੋ, ਜਿਵੇਂ ਮਰਜ਼ੀ ਕਰੋ, ਇਹਨਾਂ ਤੋਂ ਜ਼ਮੀਨ ਖੋਵੋ। ਫਿਰ ਪ੍ਰੋਫਾਈਲ ਕਿਸ ਤਰੀਕੇ ਨਾਲ ਤਿਆਰ ਕੀਤੀ ਜਾ ਰਹੀ ਹੈ, ਮੈਂ ਤੁਹਾਨੂੰ ਪ੍ਰੋਫਾਈਲ ਬਾਰੇ ਦੱਸਦਾ। ਨਾਮ ਕੀ ਹੈ, ਮੋਬਾਈਲ ਨੰਬਰ, ਪਿਤਾ ਦਾ ਨਾਂ, ਜਾਤ, ਜਨਮ ਤਰੀਕ, ਪੜ੍ਹਾਈ ਕਿੰਨੀ, ਕਿੱਥੋਂ ਦਸਵੀਂ ਕਿੱਥੋਂ ਕੀਤੀ, ਪਲੱਸ ਟੂ ਕਿੱਥੋਂ ਤੇ ਬੀਏ ਕਿੱਥੋਂ। ਉਸ ਤੋਂ ਅੱਗੇ ਆ ਜਾਓ, ਪਤਾ ਕੀ ਐਡਰੈਸ ਹੈ, ਕੱਦ ਕਿੰਨਾ ਹੈ, ਠੀਕ ਹੈ, ਕਲੀਨ ਸ਼ੇਵ ਹੈ ਕਿ ਦਾੜ੍ਹੀ ਰੱਖਦਾ ਹੈ। ਉਸ ਤੋਂ ਅੱਗੇ ਆ ਜਾਓ, ਰੰਗ ਕਿਹੋ ਜਿਹਾ ਹੈ, ਪਾਉਂਦਾ ਕਿਹੋ ਜਿਹੇ ਕੱਪੜੇ ਹੈ, ਹਿੰਦੂ ਜੈਂਟਲਮੈਨ ਹੈ ਕਿ ਸਿੱਖ ਜੈਂਟਲਮੈਨ ਹੈ, ਕਿਹੜਾ ਹੈ, ਕਿੱਤਾ ਕੀ ਆ ਉਹਦਾ, ਪਰਿਵਾਰ 'ਚ ਕੌਣ ਕੌਣ ਹੈ, ਮਾਂ ਪਿਓ ਬੱਚੇ ਸਭ ਦੀ ਡਿਟੇਲ। ਇਹ ਸਾਰੀ ਸਪੈਸ਼ਲ ਬ੍ਰਾਂਚ ਤੋਂ ਇਹ ਹਿਸਟਰੀ ਤਿਆਰ ਕਰਵਾਈ ਜਾ ਰਹੀ ਹੈ ਇੱਕ ਇੱਕ ਵਪਾਰੀ ਦੀ, ਮਤਲਬ ਜਿਵੇਂ ਉਹ ਗੈਂਗਸਟਰ ਹੋਣ। ਆਮ ਆਦਮੀ ਪਾਰਟੀ ਦੇ ਕਿਸੇ ਵੀ ਲੀਡਰ ਨੂੰ ਮੇਰਾ ਚੈਲੰਜ ਹੈ ਕਿ ਮੇਰੇ ਸਾਹਮਣੇ ਬਹਿ ਜੇ, ਮੇਰੀਆਂ ਇਹਨਾਂ ਗੱਲਾਂ ਦਾ ਕਿ ਉਹ ਵਪਾਰੀਆਂ ਨੂੰ ਨਹੀਂ ਤੰਗ ਕਰ ਰਹੇ, ਜਵਾਬ ਦੇ ਦੇ, ਮੈਂ ਰਿਕਾਰਡ ਮੂਹਰੇ ਰੱਖ ਦੂੰਗਾ। ਫਿਰ ਇਹ ਗੱਲ ਦਾ ਚੈਲੰਜ ਹੈ। ਅਸੀਂ ਇਹ ਗੱਲ ਤਾਂ ਜਿਹਨੇ ਵੀ ਸਾਡੇ ਤੇ ਕੋਈ ਇਹਦੇ ਤੇ ਸੰਬੰਧ ਤੇ ਲੱਗਦਾ ਕੋਈ ਝੂਠ ਮਾਰਦਾ ਸਾਡੇ ਤੇ ਕੇਸ ਕਰੇ, ਅਸੀਂ ਉਹਦਾ ਜਵਾਬ ਕੋਰਟ 'ਚ ਦੇਵਾਂਗੇ। ਇਹ ਚੈਲੰਜ ਕਰਕੇ ਗੱਲ ਕਹਿ ਰਹੇ ਹਾਂ, ਇੱਥੋਂ ਤੱਕ ਸਾਡੇ ਹੱਥ 'ਚ ਪ੍ਰੂਫ ਹੈ। ਵਪਾਰੀਆਂ ਦੇ ਨਾਂ ਹੈ, ਮੈਂ ਨਾਂ ਵੀ ਮੇਰੇ ਕੋਲੇ ਹੈ ਵੀ ਕਿੰਨੇ ਹੈਗੇ, ਉਹ ਸਾਰਾ ਕੁਝ ਹੈ, ਪਰ ਉਹ ਆਇਆ ਵੀ ਜੇ ਅਸੀਂ ਨਾਂ ਲੈ ਦਿੱਤੇ ਉਹਨਾਂ ਨੂੰ ਦਿੱਕਤਾਂ ਹੋਰ ਤੰਗ ਕਰਨਗੇ, ਉਹਨਾਂ ਨੂੰ, ਉਹਨਾਂ ਬਿਲਡਰਾਂ ਨੂੰ ਫਿਰ ਤੰਗ ਕਰਨਗੇ ਕਿ ਤੁਸੀਂ ਕਿਵੇਂ ਇਹ ਗੱਲ ਪਹੁੰਚ ਗਈ, ਕਿਵੇਂ ਨਹੀਂ ਹੈ। ਮੀਡੀਆ ਨਾਲ ਗੱਲ ਕਰਨ ਤੇ ਰੋਕ ਲਗਾਈ ਜਾ ਰਹੀ ਹੈ, ਨਿਗਾਹ ਰੱਖੀ ਜਾ ਰਹੀ ਹੈ, ਸੀ I D ਦੀਆਂ ਸਪੈਸ਼ਲ ਬ੍ਰਾਂਚ ਦੀਆਂ ਡਿਊਟੀਆਂ ਲਾਈਆਂ ਜਾ ਰਹੀਆਂ। ਕਿ ਉਹਨਾਂ ਕੋਲੇ ਜ਼ਮੀਨ ਹੈ ਬਿਲਡਰਾਂ ਕੋਲੇ, ਉਹ ਦੋ ਹਜ਼ਾਰ ਤੋਂ ਪੱਚੀ ਸੌ ਕਿੱਲੇ ਦੇ ਵਿੱਚ ਵਿੱਚ ਹੈ। ਦੋ ਹਜ਼ਾਰ ਤੋਂ ਪੱਚੀ ਸੌ ਕਿੱਲਾ ਸਰਕਾਰ ਕੱਲ੍ਹ ਨੂੰ ਫਿਰ ਬੋਰਡ ਲਾਵੇਗੀ ਪੂਰੇ ਲੁਧਿਆਣੇ ਦੇ ਵਿੱਚ ਜਾਂ ਪੂਰੇ ਪੰਜਾਬ 'ਚ ਕਿ ਲੁਧਿਆਣੇ 'ਚ ਹੋਏ ਲੋਕ ਬਾਗੋ ਬਾਗ ਇਸ ਸਕੀਮ ਤੋਂ ਜ਼ਮੀਨ ਦਿੱਤੀ, ਕੱਲ੍ਹ ਨੂੰ ਫੋਟੋਆਂ ਡੀਸੀ ਨਾਲ ਖੜ੍ਹ ਕੇ ਇਹ ਚੀਜ਼ਾਂ ਖੜ੍ਹ ਕੇ ਪਾਈਆਂ ਜਾਣਗੀਆਂ। ਦਿੱਲੀ ਵਾਲੇ ਇਹ ਕਹਿ ਰਹੇ ਕਿ ਸਾਡੀ ਪਾਲਿਸੀ ਕਾਮਯਾਬ ਕਰਕੇ ਦਿਓ, ਹਰ ਹਾਲ 'ਚ ਕਾਮਯਾਬ ਕਰਕੇ ਦਿਓ। ਲੁਧਿਆਣੇ ਦੇ ਸੀਪੀ ਦੀਆਂ ਬਾਹਾਂ ਮਰੋੜੀਆਂ ਹੋਈਆਂ ਦਿੱਲੀ ਵਾਲਿਆਂ ਨੇ ਕਿ ਸਾਨੂੰ ਨਹੀਂ ਪਤਾ, ਬਾਈ ਹੁੱਕ ਬਾਈ ਕਰੁੱਕ, ਜਿਵੇਂ ਮਰਜ਼ੀ ਜਿਵੇਂ ਤੇਰਾ ਦਿਲ ਕਰਦਾ ਇਹ ਪਾਲਿਸੀ ਸਾਨੂੰ ਲਾਗੂ ਕਰਕੇ ਦੇ। ਪੁਲਿਸ ਨੂੰ ਆਮ ਆਦਮੀ ਪਾਰਟੀ ਜਿਵੇਂ ਬਾਕੀ ਜਗ੍ਹਾ ਜਿਵੇਂ ਟੀਚਰਾਂ ਨੂੰ ਨੱਪਣ ਲਈ ਸਕੂਲਾਂ 'ਚ ਪੁਲਿਸ, ਯੁੱਧ ਨਸ਼ਿਆਂ ਵਿਰੁੱਧ ਪੁਲਿਸ, ਨਸ਼ੇ ਵਾਲਿਆਂ ਨੂੰ ਦਾਖਲ ਕਰਾਉਣਾ ਪੁਲਿਸ, ਜਿਹੜੇ ਬਾਕੀ ਮਹਿਕਮੇ ਦੇ ਕੰਮ ਆ ਜਿਵੇਂ ਉਹ ਪੁਲਿਸ ਨੂੰ ਹੈ, ਇਹ ਵੀ ਕੰਮ ਪੁਲਿਸ ਨੂੰ ਸੌਂਪ ਦਿੱਤਾ। ਮਤਲਬ ਤੁਸੀਂ ਵਪਾਰੀਆਂ ਤੋਂ ਜ਼ਮੀਨਾਂ ਖੋਹਣੀਆਂ ਤਾਂ ਵੀ ਪੁਲਿਸ, ਜਿਹੜੇ ਗਲਾਡਾ ਗਮਾਡਾ ਜਿਹੜੇ ਸਿਵਲ ਪ੍ਰਸ਼ਾਸਨ ਦੇ ਕੰਮ ਆ ਪੁਲਿਸ ਤੋਂ ਕਰਵਾਏ ਜਾ ਰਹੇ ਆ, ਧੱਕੇ ਨਾਲ ਬਾਹਾਂ ਮਰੋੜੀਆਂ ਜਾ ਰਹੀਆਂ, ਪੁਲਿਸ ਬਹੁਤ ਔਖੀ ਹੈ ਇਹਦੇ ਵਿੱਚ। ਪਰ ਮੈਂ ਵਪਾਰੀਆਂ ਨੂੰ ਵੀ ਇੱਕ ਗੱਲ ਕਹਿਣੀ ਚਾਹਣਾ ਕਿ ਬੋਲੋ, ਜੇ ਤੁਹਾਡੇ ਤੇ ਸਮੱਸਿਆ ਆ ਗਈ ਬੋਲੋ, ਤੇ ਸਭ ਤੋਂ ਪਹਿਲਾਂ ਬਾਂਹ ਫੜੋ ਸੰਜੀਵ ਅਰੋੜਾ ਦੀ ਕਿ ਭਾਈ ਤੈਨੂੰ ਜਿਤਾਇਆ ਇਸੇ ਕੰਮ ਨੂੰ ਸੀ ਕਿ ਸਾਡੀਆਂ ਜਿਹੜੀਆਂ ਗਲਾਂ ਦੇ ਵਿੱਚ ਜਿਹੜੇ ਹੱਥ ਪਾਉਂਗੇ, ਸਾਡੀਆਂ ਬਾਹਾਂ ਮਰੋੜੋਗੇ।
ਵਪਾਰੀਆਂ ਨੂੰ ਵੀ ਇਹ ਲੱਗਦਾ ਸੀ, ਸਾਰੇ ਪੂਰੇ ਪੰਜਾਬ ਦੇ ਵਪਾਰੀਆਂ ਨੂੰ ਇਹ ਲੱਗਦਾ ਸੀ ਕਿ ਕਿਸਾਨ ਯੂਨੀਅਨ ਹੈ ਜੀ, ਹਰ ਗੱਲ ਤੇ ਧਰਨਾ ਦੇ ਦਿੰਦੇ, ਹਰ ਗੱਲ ਤੇ। ਜਦੋਂ ਉਹ ਕਹਿੰਦੇ ਨਾ, ਲੱਗੀ ਜੇ ਤੇਰੇ ਕਲੇਜੇ ਛੁਰੀ ਨਹੀਂ ਹੈ ਤਾਂ ਸਮਝੀ ਨਾ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ। ਇਹਨਾਂ ਨੂੰ ਇਹ ਲੱਗਦਾ ਸੀ ਕਿ ਇਹਨਾਂ ਤੱਕ ਹੀ ਸੀਮਤ ਹੈ, ਭਗਵੰਤ ਮਾਨ ਨੇ ਇਹਨਾਂ ਨੂੰ ਕੁੱਟਣਾ ਇਹੀ ਹੈ। ਇਹ ਜਦੋਂ ਸਰਕਾਰਾਂ ਚੱਲਦੀਆਂ, ਜਦੋਂ ਸਰਕਾਰਾਂ ਦੇ ਪੰਜੇ ਚੱਲਦੇ, ਫਿਰ ਪਤਾ ਹੀ ਨਹੀਂ ਲੱਗਦਾ ਕੌਣ ਕੌਣ ਮੂਹਰੇ ਆ ਜਾਂਦਾ ਹੈ। ਲੁਧਿਆਣੇ ਦੇ ਬੰਦੇ ਅੱਜ ਇਹ ਸੋਚਦੇ ਆ ਕਿ ਚੱਕੇ ਏਅਰਪੋਰਟ ਤੋਂ ਐਮਪੀ ਕੋਈ ਬਾਹਲੀ ਦੂਰ ਨਹੀਂ, ਸਾਨੂੰ ਜਹਾਜ਼ ਰਾਹੀਂ ਉੱਥੇ ਜਾ ਕੇ ਕਾਰੋਬਾਰ ਫਿੱਟ ਕਰ ਰਹੇ ਆ। ਇਹ ਇਨਵੈਸਟ ਪੰਜਾਬ ਛੱਡੋ, ਇਹ ਛੱਡ ਭੱਜੋ ਪੰਜਾਬ ਬਣ ਜਾਣਾ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ।
ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਕਰਨ ਦੇ ਲਈ ਹੁਣ ਵੱਡੇ ਅਫਸਰਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ ਤੇ ਨਾਲ ਦੀ ਨਾਲ ਧੱਕਾ ਸ਼ੁਰੂ ਕਰ ਦਿੱਤਾ ਗਿਆ। ਇਹ ਧੱਕਾ ਜਿਹੜਾ ਸ਼ੁਰੂ ਕੀਤਾ, ਇਹ ਕੀਤਾ ਹੈ ਲੁਧਿਆਣਾ ਦੇ ਇਲਾਕੇ ਦੇ ਬਿਲਡਰਾਂ ਦੇ ਕੋਲੋਂ, ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਲੱਗਿਆ ਕਿ ਜਿਹੜੇ ਬਿਲਡਰ ਨੇ ਉਹਨਾਂ ਨੂੰ ਡਰਾਉਣਾ ਧਮਕਾਉਣਾ ਸੌਖਾ ਹੁੰਦਾ, ਤਾਂ ਉਹਨਾਂ ਦੇ ਉੱਤੇ ਵੱਡੇ ਪੁਲਿਸ ਅਫਸਰਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਨੇ। ਪੂਰਾ ਮਾਮਲਾ ਕੀ ਹੈ, ਪੂਰੀ ਜਿਹੜੀ ਤੁਹਾਨੂੰ ਵਿਦ ਜਿਹੜੇ ਸਬੂਤ ਹੈ ਉਹ ਗੱਲਾਂ ਬਾਤਾਂ ਦੱਸਾਂਗੇ ਕਿ ਕਿਵੇਂ ਡਿਊਟੀਆਂ ਲੱਗੀਆਂ ਨੇ, ਕੀ ਕੁਝ ਹੁਣ ਕਰਨ ਨੂੰ ਕਹਿ ਦਿੱਤਾ ਗਿਆ, ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜਿਵੇਂ ਹੁਣ ਤੱਕ ਰੌਲਾ ਪੈ ਰਿਹਾ ਸੀਗਾ ਕਿ Land Pooling Policy ਦਾ ਜਿਹੜਾ ਵਿਰੋਧ ਲਗਾਤਾਰ ਦੇਖਣ ਨੂੰ ਮਿਲਿਆ, ਤਾਂ ਕੀ ਹੁਣ ਸਰਕਾਰ ਨੂੰ ਇਹ ਲੱਗਿਆ ਕਿ ਪਹਿਲਾਂ ਬਿਲਡਰ ਡਰਾ ਲਈਏ?
ਦੇਖੋ, Land Pooling Policy ਤੇ ਸਰਕਾਰ ਕਿਸਾਨ ਜਥੇਬੰਦੀਆਂ ਨਾਲ ਹਾਲੇ ਤੱਕ ਕੋਈ ਗੱਲ ਨਹੀਂ ਕਰ ਰਹੀ। ਹਾਲਾਂਕਿ ਕਿਸਾਨ ਜਥੇਬੰਦੀਆਂ ਨੇ ਸੱਦਿਆ ਵੀ ਕਿ ਆਓ ਦੱਸੋ ਇਹਦੇ ਫਾਇਦੇ ਸਾਨੂੰ, ਕੱਲ੍ਹ ਨੂੰ ਵੀ ਇੱਕ ਜਿਹੜੇ ਆ ਲੋਕ ਸੱਦ ਰਹੇ ਆ ਕਿ ਆਓ ਫਾਇਦੇ ਸਮਝਾਓ। ਕਿਸਾਨ ਜਥੇਬੰਦੀਆਂ ਲਗਾਤਾਰ ਵਿਰੋਧ ਦੇ ਵਿੱਚ ਹੈ, ਪੋਲੀਟੀਕਲ ਪਾਰਟੀਆਂ ਲਗਾਤਾਰ ਵਿਰੋਧ ਦੇ ਵਿੱਚ ਹੈ। ਸਰਕਾਰ ਨੂੰ ਵੀ ਪਤਾ ਕਿ ਕਿਸਾਨਾਂ ਨਾਲ ਹਾਲੇ ਭਿੜਨ ਦਾ ਜਿਹੜਾ ਮਾਹੌਲ ਨਹੀਂ ਹੈ। ਕਿਸਾਨਾਂ ਦੇ ਵਿੱਚ ਜਿਹੜੀ ਲਹਿਰ ਬਣਦੀ ਜਾ ਰਹੀ ਹੈ ਇਸ ਪਾਲਿਸੀ ਖਿਲਾਫ, ਉਹ ਬੜੀ ਵੱਡੇ ਪੱਧਰ ਤੇ ਬਣਦੀ ਜਾ ਰਹੀ ਹੈ। ਹਾਲਾਂਕਿ ਸਰਕਾਰ ਆਉਣ ਵਾਲੇ ਸਮੇਂ 'ਚ ਉਹਨਾਂ ਨਾਲ ਵੀ ਭਿੜ ਸਕਦੀ ਹੈ, ਕਿਉਂਕਿ ਸਰਕਾਰ ਲੰਮੇ ਸਮੇਂ ਤੋਂ ਕਿਸਾਨ ਜਥੇਬੰਦੀਆਂ ਨਾਲ ਭਿੜਦੀ ਆ ਰਹੀ ਹੈ। ਪਰ ਉਸ ਤੋਂ ਪਹਿਲਾਂ ਸਰਕਾਰ ਨੇ ਇੱਕ ਉਦਾਹਰਨ ਸੈੱਟ ਕਰਨ ਲਈ ਕਿ ਲੋਕਾਂ ਦੇ ਵਿੱਚ ਇਹ ਪੇਸ਼ ਕੀਤਾ ਜਾਵੇ, ਜਿਵੇਂ ਬੀਤੇ ਦਿਨਾਂ ਦੇ ਵਿੱਚ ਵੀ ਇੱਕ ਦਿਖਾਇਆ ਗਿਆ ਕਿ ਸੌ ਕਿੱਲਾ ਇੱਕ ਵਿਅਕਤੀ ਵੱਲੋਂ ਦਿੱਤਾ ਗਿਆ ਜੀ, ਪੰਜਾਹ ਕਿੱਲੇ ਇੱਕ ਵਿਅਕਤੀ ਵੱਲੋਂ ਦਿੱਤੇ ਗਏ, ਲੁਧਿਆਣੇ ਦੇ ਵਿੱਚੋਂ ਫੋਟੋਆਂ ਪਾਈਆਂ ਗਈਆਂ। ਉੱਥੇ ਵੀ ਸਵਾਲ ਖੜ੍ਹੇ ਹੋਏ ਕਿ ਜਿਹੜਾ ਉਹ ਸੌ ਕਿੱਲੇ ਦੇਣ ਵਾਲਾ ਸੀ ਉਹ ਮੰਤਰੀ ਸੰਜੀਵ ਅਰੋੜਾ ਦਾ ਕਰੀਬੀ ਸੀ, ਪੰਜਾਹ ਕਿੱਲੇ ਦੇਣ ਵਾਲਾ ਵੀ ਉਸ ਤਰੀਕੇ ਦਾ ਸੀ। ਪਰ ਹੁਣ ਉਸ ਤੋਂ ਅਗਲੇ ਸਟੈਪ ਤੇ ਆਮ ਆਦਮੀ ਪਾਰਟੀ ਵੱਧ ਚੁੱਕੀ ਹੈ, ਸਰਕਾਰ ਵੱਧ ਚੁੱਕੀ ਹੈ। ਉਹ ਇਹ ਵੱਧ ਚੁੱਕੀ ਹੈ ਕਿ ਲੁਧਿਆਣੇ ਦੇ ਜਿੰਨੇ ਵੀ ਬਿਲਡਰ ਹੈ, ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ ਅਧੀਨ ਆਉਂਦੀ ਹੈ, ਉਸ ਇਲਾਕੇ ਦੇ ਵਿੱਚ ਆਉਂਦੀ ਹੈ, ਉਹਨਾਂ ਸਾਰਿਆਂ ਦੀ ਬਾਂਹ ਮਰੋੜੀ ਜਾ ਰਹੀ ਹੈ। ਬਾਂਹ ਵੀ ਐਡੇ ਭੈੜੇ ਤਰੀਕੇ ਨਾਲ ਮਰੋੜੀ ਜਾ ਰਹੀ ਹੈ ਕਿ ਉਹਨਾਂ ਦੇ ਉੱਪਰ ਲਿਸਟਾਂ ਬਣ ਚੁੱਕੀਆਂ। ਪੈਂਤੀ ਤੋਂ ਲੈ ਕੇ ਚਾਲੀ ਦੇ ਕਰੀਬ ਜਿਹੜੇ ਆ ਉਹ ਬਿਲਡਰਾਂ ਦੀਆਂ, ਪੈਂਤੀ ਤੋਂ ਚਾਲੀ ਬਿਲਡਰਾਂ ਦੇ ਨਾਮ ਲਿਖ ਲਏ ਆ। ਉਹਨਾਂ ਦੇ ਉੱਤੇ ਦਸ ਬਿਲਡਰਾਂ ਪਿੱਛੇ ਇੱਕ ਡੀਸੀਪੀ ਯਾਨੀ ਕਿ ਐਸਐਸਪੀ ਰੈਂਕ ਦਾ ਅਧਿਕਾਰੀ ਤੇ ਦੋ ਦੋ ਤੋਂ ਤਿੰਨ ਐਸਪੀ ਤੇ ਡੀਐਸਪੀ ਰੈਂਕ ਦੇ ਅਧਿਕਾਰੀ, ਯਾਨੀ ਕਿ ਉੱਥੇ ਡੀਸੀਪੀ, ਏਡੀਸੀਪੀ ਤੇ ਡੀਸੀਪੀ ਹੁੰਦੇ ਆ। ਮਤਲਬ ਮੈਂ ਸੌਖੇ ਸ਼ਬਦਾਂ 'ਚ ਸਮਝਾਉਣਾ ਕਿ ਦਸਾਂ ਮਗਰ ਚਾਰ ਚਾਰ ਤਿੰਨ ਅਫਸਰ ਐਸਪੀ ਰੈਂਕ ਦੇ ਤੇ ਇੱਕ ਉੱਤੇ ਐਸਐਸਪੀ ਰੈਂਕ ਦਾ ਅਧਿਕਾਰੀ ਲਗਾ ਦਿੱਤਾ ਗਿਆ ਕਿ ਇਹਨਾਂ ਤੋਂ ਜਿਵੇਂ ਮਰਜ਼ੀ ਕਰੋ ਜ਼ਮੀਨ ਲੈਣੀ ਆ, ਜਿਵੇਂ ਮਰਜ਼ੀ ਕਰੋ। ਲੁਧਿਆਣਾ ਦੇ ਵਿੱਚ ਬਾਰਾਂ ਤੋਂ ਲੈ ਕੇ ਪੰਦਰਾਂ ਏਡੀਸੀਪੀ ਦੀ ਡਿਊਟੀ ਲੱਗ ਚੁੱਕੀ ਹੈ, ਬਿਲਡਰ ਪੈਂਤੀ ਤੋਂ ਚਾਲੀ ਹੈ ਤੇ ਨਾਲ ਹੀ ਚਾਰ ਐਸਐਸਪੀ ਰੈਂਕ ਦੇ ਅਧਿਕਾਰੀਆਂ ਦੀ ਡਿਊਟੀ ਲੱਗ ਚੁੱਕੀ ਹੈ ਕਿ ਤੁਸੀਂ ਜਿਹੜੇ ਮਰਜ਼ੀ ਜਿੱਥੇ ਮਰਜ਼ੀ ਸੱਦੋ, ਜਿਵੇਂ ਮਰਜ਼ੀ ਕਰੋ, ਇਹਨਾਂ ਤੋਂ ਜ਼ਮੀਨ ਖੋਵੋ, ਇਹਨਾਂ ਦੀ ਜ਼ਮੀਨ ਲਓ।
ਵਪਾਰੀ ਦੇਣ ਨੂੰ ਤਿਆਰ ਨਹੀਂ ਸੀ, ਬਿਲਡਰ ਦੇਣ ਨੂੰ ਤਿਆਰ ਨਹੀਂ, ਕਿਉਂਕਿ ਬੰਦੇ ਨੇ ਜ਼ਮੀਨ ਲਈ ਹੈ, ਡਿਵੈਲਪ ਕਰਾਂਗੇ, ਕਲੋਨੀ ਬਣਾਵਾਂਗੇ, ਉਹਨੂੰ ਵੇਚਾਂਗੇ, ਮਤਲਬ ਮੁਨਾਫਾ ਲਈ।
ਲਈ ਵੀ ਮਹਿੰਗੇ ਭਾਅ ਦੇ ਵਿੱਚ ਹੋਊਗੀ।
ਬਿਲਕੁਲ ਮਹਿੰਗੇ ਭਾਅ 'ਚ ਲਈ ਹੋਊ ਜਾਂ ਜਿਵੇਂ ਵੀ ਲਈ ਹੈ, ਉਹ ਉਹਨਾਂ ਦੀ ਸਿਰਦਰਦੀ ਹੈ। ਪਰ ਕੀ ਉਹਨਾਂ ਨੇ ਜ਼ਮੀਨ ਇਸ ਲਈ ਲਈ ਹੈ ਜਾਂ ਕੀ ਧੱਕੇ ਨਾਲ ਖੋਹਣੀ ਵਾਜਬ ਹੈ? ਅਸਲ 'ਚ ਸਰਕਾਰ ਉਹਨਾਂ ਤੋਂ ਉਦਾਹਰਨ ਫਿੱਟ ਕਰਨਾ ਚਾਹੁੰਦੀ ਹੈ, ਕਿਉਂਕਿ ਜਿਹੜੀ ਉਹਨਾਂ ਕੋਲੇ ਜ਼ਮੀਨ ਹੈ, ਬਿਲਡਰਾਂ ਕੋਲੇ, ਉਹ ਦੋ ਹਜ਼ਾਰ ਤੋਂ ਪੱਚੀ ਸੌ ਕਿੱਲੇ ਦੇ ਵਿੱਚ ਵਿੱਚ ਹੈ। ਦੋ ਹਜ਼ਾਰ ਤੋਂ ਪੱਚੀ ਸੌ ਕਿੱਲਾ ਸਰਕਾਰ ਕੱਲ੍ਹ ਨੂੰ ਫਿਰ ਬੋਰਡ ਲਾਵੇਗੀ ਪੂਰੇ ਲੁਧਿਆਣੇ ਦੇ ਵਿੱਚ ਜਾਂ ਪੂਰੇ ਪੰਜਾਬ 'ਚ ਕਿ ਲੁਧਿਆਣੇ 'ਚ ਹੋਏ ਲੋਕ ਬਾਗੋ ਬਾਗ ਇਸ ਸਕੀਮ ਤੋਂ ਜ਼ਮੀਨ ਦਿੱਤੀ। ਕੱਲ੍ਹ ਨੂੰ ਫੋਟੋਆਂ ਡੀ ਸੀ ਨਾਲ ਖੜ੍ਹ ਕੇ ਇਹ ਚੀਜ਼ਾਂ ਖੜ੍ਹ ਕੇ ਪਾਈਆਂ ਜਾਣੀਆਂ, ਉਹਦੇ ਲਈ ਕਿ ਪ੍ਰਭਾਵ ਬਣ ਸਕੇ ਕਿ ਐਵੇਂ ਕਿਸਾਨ ਹੀ ਇਕੱਲੇ ਰੌਲਾ ਪਾਈ ਜਾਂਦੇ ਆ। ਵੇਖੋ, ਜਿਨ੍ਹਾਂ ਨੂੰ ਪਤਾ ਹੈ ਵੀ ਇਹ ਫਾਇਦਾ ਹੋਣਾ, ਉਹ ਤਿਆਰ ਹੈ। ਹਾਲਾਂਕਿ ਜਿਹੜੇ ਵਪਾਰੀ ਹੈ, ਜਿਹੜੇ ਬਿਲਡਰ, ਉਹ ਇੱਕ ਵੀ ਇੰਚ ਜ਼ਮੀਨ ਦਾ ਦੇ ਕੇ ਖੁਸ਼ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਹਾਲੇ ਪਤਾ ਨਹੀਂ ਕਿੱਧਰ ਨੂੰ ਜਾਣਾ, ਕੀ ਬਣਨਾ, ਕੀ ਇਹ ਪਾਲਿਸੀ ਦਾ ਮੂੰਹ ਨਹੀਂ ਸਿਰ ਨਹੀਂ। ਜਿਵੇਂ ਕਿਸਾਨ ਰੌਲਾ ਪਾਉਂਦੇ, ਉਹਨਾਂ ਨੂੰ ਵੀ ਪਤਾ ਹੈ। ਫਿਰ ਸਰਕਾਰ ਕਦੋਂ ਡਿਵੈਲਪ ਕਰੇਗੀ, ਉਹ ਚੀਜ਼ ਬਾਰੇ ਕੋਈ ਨੌਲੇਜ ਨਹੀਂ। ਸੋ ਇਸ ਤਰੀਕੇ ਦਾ ਮਾਹੌਲ ਲੁਧਿਆਣੇ ਬਣਦਾ ਜਾ ਰਿਹਾ। ਇਦੋਂ ਵੀ ਅੱਗੇ ਮੈਂ ਤੁਹਾਨੂੰ ਦੱਸਦਾ ਕਿ ਪੁਲਿਸ ਨੇ ਸਾਰਿਆਂ ਦੀ ਪ੍ਰੋਫਾਈਲ ਬਣਾਈ ਹੈ, ਮਤਲਬ ਵਪਾਰੀਆਂ ਦੇ ਨਾਂ ਹੈ, ਮੈਂ ਨਾਂ ਵੀ ਮੇਰੇ ਕੋਲੇ ਹੈ ਵੀ ਕਿੰਨੇ ਹੈਗੇ, ਉਹ ਸਾਰਾ ਕੁਝ ਹੈ। ਪਰ ਉਹ ਆਇਆ ਵੀ ਜੇ ਅਸੀਂ ਨਾਂ ਲੈ ਦਿੱਤੇ, ਉਹਨਾਂ ਨੂੰ ਦਿੱਕਤਾਂ ਹੋਰ ਤੰਗ ਕਰਨਗੇ ਉਹਨਾਂ ਨੂੰ, ਉਹਨਾਂ ਬਿਲਡਰਾਂ ਨੂੰ ਫਿਰ ਤੰਗ ਕਰਨਗੇ ਕਿ ਤੁਸੀਂ ਕਿਵੇਂ ਇਹ ਗੱਲ ਪਹੁੰਚ ਗਈ, ਕਿਵੇਂ ਨਹੀਂ ਹੈ। ਮੀਡੀਆ ਨਾਲ ਗੱਲ ਕਰਨ ਤੇ ਰੋਕ ਲਗਾਈ ਜਾ ਰਹੀ ਹੈ, ਨਿਗਾਹ ਰੱਖੀ ਜਾ ਰਹੀ ਹੈ, ਸੀ I D ਦੀਆਂ ਸਪੈਸ਼ਲ ਬ੍ਰਾਂਚ ਦੀਆਂ ਡਿਊ- ਡਿਊਟੀਆਂ ਲਾਈਆਂ ਜਾ ਰਹੀਆਂ। ਪੁਲਿਸ ਨੂੰ ਆਮ ਆਦਮੀ ਪਾਰਟੀ ਜਿਵੇਂ ਬਾਕੀ ਜਗ੍ਹਾ ਜਿਵੇਂ ਟੀਚਰਾਂ ਨੂੰ ਨੱਪਣ ਲਈ ਸਕੂਲਾਂ 'ਚ ਪੁਲਿਸ, ਯੁੱਧ ਨਸ਼ਿਆਂ ਵਿਰੁੱਧ ਪੁਲਿਸ, ਨਸ਼ੇ ਵਾਲਿਆਂ ਨੂੰ ਦਾਖਲ ਕਰਾਉਣਾ ਪੁਲਿਸ, ਜਿਹੜੇ ਬਾਕੀ ਮਹਿਕਮੇ ਦੇ ਕੰਮ ਆ ਜਿਵੇਂ ਉਹ ਪੁਲਿਸ ਨੂੰ ਹੈ, ਇਹ ਵੀ ਕੰਮ ਪੁਲਿਸ ਨੂੰ ਸੌਂਪ ਦਿੱਤਾ। ਅਸੀਂ ਪੁਲਿਸ ਨੂੰ ਇਹ 'ਚ ਦੋਸ਼ ਉਸ ਤਰੀਕੇ ਨਾਲ ਦੋਸ਼ੀ ਨਹੀਂ ਮੰਨਦੇ, ਪਰ ਜਦੋਂ ਪਤਾ ਹੈ ਕਿ ਉੱਪਰੋਂ ਸੀਪੀ ਲੁਧਿਆਣਾ ਨੂੰ ਇਹ ਆਰਡਰ ਆ ਗਿਆ ਕਿ ਭਾਈ ਸਾਨੂੰ ਨਹੀਂ ਪਤਾ, ਜਿਵੇਂ ਮਰਜ਼ੀ ਮਰੋੜ ਬਾਂਹ, ਜਿਵੇਂ ਮਰਜ਼ੀ ਕਰ, ਸਾਨੂੰ ਜ਼ਮੀਨ ਲੈ ਕੇ ਦੇ, ਉਹਨੇ ਭਾਈ ਥੱਲੇ ਡਿਊਟੀ ਲਾਉਣੀ ਹੈ, ਉਹਨੇ ਥੱਲੇ ਵਾਲਿਆਂ ਨੇ ਹੋਰਾਂ ਨੂੰ ਖਿੱਚਣਾ। ਥਾਣਿਆਂ ਦੇ ਵਿੱਚ ਬੰਦੇ ਸੱਦੇ ਜਾ ਰਹੇ ਆ, ਐਸਡੀਐਮ ਦਫ਼ਤਰ 'ਚ ਬੰਦੇ ਸੱਦੇ ਜਾ ਰਹੇ ਆ। ਐਸਡੀਐਮ ਦਫ਼ਤਰ 'ਚ ਬੰਦਾ ਸੱਦਿਆ ਜਾਂਦਾ, ਇਹ ਕਹਿ ਦਿੱਤਾ ਜਾਂਦਾ ਕਿ ਜੇ ਐਸਡੀਐਮ ਦੇ ਕੋਲੇ ਸਹਿਮਤੀ ਨਹੀਂ ਦੇ ਕੇ ਜਾਂਦਾ ਤਾਂ ਬਾਹਰ ਐਸਐਚਓ ਭੇਜ ਦਿਓ, ਉਹਨੂੰ ਬਾਹਰ ਨਿਕਲਦੇ ਦੀ ਇਹਦੇ ਪਰਚਾ ਕੱਟ ਦਿਓ, ਇਹਦੇ ਤੇ ਸੱਤ ਇਕਵੰਜਾ ਕਰੋ, ਕੋਈ ਪਰਚਾ ਕਰੋ, ਇਹਨੂੰ ਇੱਕ ਵਾਰ ਉਲਝਾਓ। ਕਿਉਂਕਿ ਜਿਹੜਾ ਵਪਾਰੀ ਹੁੰਦਾ, ਮਤਲਬ ਇੱਕ ਆਮ ਕਹਾਵਤ ਬਣੀ ਹੈ ਕਿ ਵਪਾਰੀ ਨੂੰ ਜੁਰਮਾਨੇ ਨਾਲ ਕੋਈ ਫਰਕ ਨਹੀਂ ਪੈਂਦਾ, ਜੇਲ੍ਹ ਨਾਲ ਫਰਕ ਪੈਂਦਾ। ਤੇ ਜਿਹੜਾ ਜ਼ਿਮੀਂਦਾਰ ਹੁੰਦਾ, ਜੱਟ ਹੁੰਦਾ ਜਾਂ ਪਿੰਡਾਂ ਵਾਲੇ ਲੋਕ ਹੁੰਦੇ ਆ, ਉਹਨਾਂ ਨੂੰ ਜੁਰਮਾਨਾ ਦੇਣਾ ਬਹੁਤ ਔਖਾ ਹੁੰਦਾ, ਕਿਉਂਕਿ ਉਹਨਾਂ ਕੋਲੇ ਕੈਸ਼ ਪੈਸਾ ਨਹੀਂ ਹੁੰਦਾ, ਉਹਨਾਂ ਨੂੰ ਜੇਲ੍ਹ ਨਾਲ ਕੋਈ ਫਰਕ ਨਹੀਂ ਪੈਂਦਾ। ਜੇਕਰ ਹੁਣ ਵਪਾਰੀ ਨੂੰ ਇਹ ਡਰ ਆ ਵੀ ਮੇਰੇ ਤੇ ਪਰਚਾ ਪੈ ਗਿਆ, ਵਿਜੀਲੈਂਸ ਦੀ ਕੋਈ ਇਨਕੁਆਇਰੀ ਖੁੱਲ੍ਹ ਗਈ, ਕੁਛ ਖੁੱਲ੍ਹ ਗਈ, ਮੈਨੂੰ ਤਾਂ ਸਾਰੀ ਉਮਰ ਜੇਲ੍ਹ 'ਚ ਕਢਾ ਦੇਣਗੇ ਜਾਂ ਸਾਲ ਛੇ ਮਹੀਨੇ ਲਾਉਣਾ ਪੈ ਗਿਆ, ਮੈਂ ਤਾਂ ਮਾਰਿਆ ਜਾਊਂਗਾ, ਮੇਰਾ ਕਾਰੋਬਾਰ ਤਬਾਹ ਹੋ ਜੂ, ਮੇਰਾ ਸਭ ਕੁਝ ਹੋ ਜੂ। ਸੋ ਇਸ ਕਰਕੇ ਉਹਨਾਂ ਨੂੰ ਡਰਾਇਆ ਜਾ ਰਿਹਾ, ਉਹਨਾਂ ਨੂੰ ਪਤਾ ਕਿ ਇਹ ਸੌਖੇ ਡਰ ਜਾਣਗੇ। ਕਿਉਂਕਿ ਮੰਨ ਲਓ ਕੋਈ ਬਿਲਡਰ ਹੈ, ਉਹ 'ਚ ਕੋਈ ਕਮੀਆਂ ਪੇਸ਼ੀਆਂ ਹੁੰਦੀਆਂ। ਦੇਖੋ, ਵਪਾਰੀ ਦੇ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਜ਼ਰੂਰ ਹੁੰਦੀ ਹੈ, ਕਿਉਂਕਿ ਵਪਾਰ ਜਮਾਂ ਜੀ ਇਹ ਕਹਿ ਦਈਏ ਕਿ ਗੁਰਬਾਣੀ 'ਚ ਵੀ ਲਿਖਿਆ ਗਿਆ ਕਿ ਸਭ ਤੋਂ ਉੱਤਮ ਖੇਤੀ ਹੈ।
ਜਿਹੜੀਆਂ ਕਮੀਆਂ ਸਰਕਾਰ ਨੇ ਛੱਡਣੀਆਂ ਹੁੰਦੀਆਂ, ਕੁਝ ਵੀ ਕਰ ਸਕਦੇ।
ਸਰਕਾਰ ਨੇ ਵੀ ਛੱਡਣੀਆਂ ਹੁੰਦੀਆਂ, ਸਰਕਾਰ ਦੇ ਅਫਸਰ ਹੀ ਰਲੇ ਹੋਏ ਹੁੰਦੇ ਨਾ, ਉਹ ਚੀਜ਼ਾਂ ਹੁੰਦੀਆਂ, ਉਹ ਕਮੀਆਂ ਨੂੰ ਫੜਿਆ ਜਾ ਰਿਹਾ। ਫਿਰ ਪ੍ਰੋਫਾਈਲ ਕਿਸ ਤਰੀਕੇ ਨਾਲ ਤਿਆਰ ਕੀਤੀ ਜਾ ਰਹੀ ਹੈ, ਮੈਂ ਤੁਹਾਨੂੰ ਪ੍ਰੋਫਾਈਲ ਬਾਰੇ ਦੱਸਦਾ। ਜਿਵੇਂ ਗੈਂਗਸਟਰ ਹੋਵੇ, ਵਪਾਰੀ ਨਹੀਂ ਗੈਂਗਸਟਰ ਹੋਵੇ, ਜਿਵੇਂ ਪਿਛਲੇ ਦਿਨਾਂ 'ਚ ਪੱਤਰਕਾਰਾਂ ਦੀਆਂ ਪ੍ਰੋਫਾਈਲਾਂ ਤਿਆਰ ਕੀਤੀਆਂ ਸੀ, ਉਵੇਂ ਪ੍ਰੋਫਾਈਲ ਤਿਆਰ ਕੀਤੀ ਗਈ ਹੈ। ਨਾਮ ਕੀ ਹੈ, ਮੋਬਾਈਲ ਨੰਬਰ, ਪਿਤਾ ਦਾ ਨਾਂ, ਜਾਤ, ਜਨਮ ਤਰੀਕ, ਪੜ੍ਹਾਈ ਕਿੰਨੀ, ਕਿੱਥੋਂ ਦਸਵੀਂ ਕਿੱਥੋਂ ਕੀਤੀ, ਪਲੱਸ ਟੂ ਕਿੱਥੋਂ ਤੇ ਬੀਏ ਕਿੱਥੋਂ। ਉਸ ਤੋਂ ਅੱਗੇ ਆ ਜਾਓ, ਪਤਾ ਕੀ ਐਡਰੈਸ ਹੈ, ਕੱਦ ਕਿੰਨਾ ਹੈ, ਠੀਕ ਹੈ, ਕਲੀਨ ਸ਼ੇਵ ਹੈ ਕਿ ਦਾੜ੍ਹੀ ਰੱਖਦਾ ਹੈ। ਉਸ ਤੋਂ ਅੱਗੇ ਆ ਜਾਓ, ਰੰਗ ਕਿਹੋ ਜਿਹਾ, ਪਾਉਂਦਾ ਕਿਹੋ ਜਿਹੇ ਕੱਪੜੇ ਹੈ, ਹਿੰਦੂ ਜੈਂਟਲਮੈਨ ਹੈ ਕਿ ਸਿੱਖ ਜੈਂਟਲਮੈਨ ਹੈ, ਕਿਹੜਾ ਹੈ, ਕਿੱਤਾ ਕੀ ਆ ਉਹਦਾ, ਮਤਲਬ ਕਿਹੜੇ ਕਿਹੜੇ ਕਾਰੋਬਾਰ ਆ ਉਹਦੇ, ਗੱਡੀਆਂ ਕਿਹੜੀਆਂ ਉਹਦੇ ਕੋਲੇ, ਠੀਕ ਹੈ। ਉਸ ਤੋਂ ਅੱਗੇ ਆ ਜਾਓ, ਰੁਤਬਾ ਕਿਹੋ ਜਿਹਾ ਉਹਦਾ, ਉਹਦੀ ਜਿਹੜੀ ਉਹਦੀ ਕੰਪਨੀ ਆ ਉਹਦਾ ਅਹੁਦਾ ਕੀ ਹੈ। ਉਸ ਤੋਂ ਅੱਗੇ ਆ ਜਾਓ, ਪਰਿਵਾਰ 'ਚ ਕੌਣ ਕੌਣ ਹੈ, ਮਾਂ ਪਿਓ ਬੱਚੇ ਸਭ ਦੀ ਡਿਟੇਲ। ਉਸ ਤੋਂ ਅੱਗੇ ਆ ਜਾਓ, ਨਜ਼ਦੀਕ ਕਿਹੜੇ ਬੰਦੇ ਦੇ ਹੈ, ਕਿਹੜੇ ਪੋਲੀਟੀਸ਼ੀਅਨ ਦੇ ਨਜ਼ਦੀਕ ਹੈ, ਕਿਹੜੇ ਵਪਾਰੀ ਦੇ ਨਜ਼ਦੀਕ ਹੈ, ਕਿਹਦੇ ਆ, ਉਹ ਪਤਾ ਕਰੋ। ਪਰਚੇ ਕਿੰਨੇ ਆ ਉਹ ਪਤਾ ਕਰੋ। ਸੋਸ਼ਲ ਮੀਡੀਆ 'ਤੇ ਕਿਹੜੀਆਂ ਆਈਡੀਆਂ, WhatsApp ਕਿਹੜੇ 'ਤੇ ਚਲਾਉਂਦਾ, Instagram I D ਕੀ ਹੈ, Facebook I D ਕੀ ਹੈ। ਉਸ ਤੋਂ ਬਾਅਦ ਮਤਲਬ ਇਹਦੀਆਂ ਕਮੀਆਂ ਕੀ ਹੈ, ਇਹਦੇ ਵੀਕ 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 ਪੁਆਇੰਟ ਕਿਹੜੇ ਹੈ, ਉਹ ਲੱਭੋ। ਉਹ 'ਚ ਲੱਭਿਆ ਜਾ ਰਿਹਾ ਕਿ ਜੇ ਕਿਸੇ ਦੀ ਕਲੋਨੀ 'ਚ ਕੋਈ ਮਾੜੀ ਮੋਟੀ ਪਰਮਿਸ਼ਨ ਨਹੀਂ ਲੈਣ ਵਾਲੀ, ਉਹ ਪਤਾ ਕਰੋ। ਉਸ ਤੋਂ ਅੱਗੇ ਆ ਜਾਓ, ਪੋਜ਼ੀਟਿਵ ਪੁਆਇੰਟ ਕੀ ਆ ਉਹਦੇ, ਫਿਰ ਪਾਸਪੋਰਟ ਬਣਿਆ ਕਿ ਨਹੀਂ ਬਣਿਆ, ਹਥਿਆਰ ਕਿਹੜਾ ਰੱਖਦਾ, ਫਿਰ ਸਾਰੀ ਹਿਸਟਰੀ ਬਰੀਫ। ਇਹ ਸਾਰੀ ਸਪੈਸ਼ਲ ਬ੍ਰਾਂਚ ਤੋਂ ਇਹ ਹਿਸਟਰੀ ਤਿਆਰ ਕਰਵਾਈ ਜਾ ਰਹੀ ਹੈ ਇੱਕ ਇੱਕ ਵਪਾਰੀ ਦੀ, ਮਤਲਬ ਜਿਵੇਂ ਉਹ ਗੈਂਗਸਟਰ ਹੋਣ। ਪਹਿਲਾਂ ਇਹ ਆਮ ਤੌਰ 'ਤੇ ਹੁੰਦਾ ਸੀ ਯੂਨੀਅਨਿਸਟ ਬੰਦਿਆਂ ਦਾ, ਜਿਹੜੇ ਯੂਨੀਅਨਾਂ ਦੇ ਵਿੱਚ ਉਹਨਾਂ ਦੀਆਂ ਆਹ ਚੀਜ਼ਾਂ ਤਿਆਰ ਹੁੰਦੀਆਂ ਸੀਗੀਆਂ। ਫਿਰ ਆਹ ਆਮ ਇਨਕਲਾਬ ਵਾਲੀ ਸਰਕਾਰ ਨੇ, ਬਦਲਾਅ ਵਾਲੀ ਸਰਕਾਰ ਨੇ ਪੱਤਰਕਾਰਾਂ ਨੇ ਸ਼ੁਰੂ ਕਰ ਦਿੱਤੀਆਂ। ਹੁਣ ਇਹਨਾਂ ਨੇ ਸ਼ੁਰੂ ਕਰ ਦਿੱਤੀਆਂ ਜੀ ਜਿਹੜੀਆਂ ਬਿਲਡਰਾਂ ਦੀਆਂ। ਮਤਲਬ ਯਾਰ ਇੱਕ ਨਾ ਮਤਲਬ ਸਾਡੇ ਦੋਸਤ ਨੇ ਇੱਕ ਗੱਲ ਕਹੀ ਸੀ ਜਦੋਂ ਕਿਸਾਨਾਂ ਨੂੰ ਕੁੱਟਿਆ, ਉਹ ਕਹਿੰਦੇ ਉਦੋਂ ਵਪਾਰੀਆਂ ਦਾ ਹੇਜ ਜਾਗਿਆ ਸੀ ਇਹਨਾਂ ਨੂੰ ਕਿ ਵਪਾਰ ਤਬਾਹ ਹੋ ਰਿਹਾ। ਉਦੋਂ ਨੇ ਕਿਹਾ ਸੀ ਕਿ ਜਦੋਂ ਜਦੋਂ ਭਗਵੰਤ ਮਾਨ ਨੂੰ ਜਿਹਦਾ ਜਿਹਦਾ ਪਿਆਰ ਜਾਗਦਾ ਉਹਦੇ ਡਾਂਗ ਫਿਰਦੀ ਹੈ। ਜਦੋਂ ਇਹ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਮੈਂ ਕਿਸਾਨਾਂ ਦਾ ਪੁੱਤ ਹਾਂ, ਇਹਨੇ ਕਿਸਾਨ ਕੁੱਟੇ। ਜਦੋਂ ਇਹ ਕਹਿੰਦੇ ਮੈਂ ਮਹਿੰਦਰ ਮਾਸਟਰ ਦਾ ਬੇਟਾ ਹਾਂ, ਇਹਨੇ ਮਾਸਟਰ ਕੁੱਟੇ। ਜਦੋਂ ਇਹ ਹੁਣ ਵਪਾਰੀਆਂ ਦਾ ਹੇਜ ਜਾਗਿਆ, ਹੁਣ ਵਪਾਰੀਆਂ ਦੀ ਬਾਂਹ ਮਰੋੜੀ ਜਾ ਰਹੀ ਹੈ। ਲੁਧਿਆਣੇ ਦੇ ਵਪਾਰੀਆਂ ਨੂੰ ਜਿਹੜਾ ਉਹ ਥਾਣਿਆਂ ਦੇ ਵਿੱਚ ਬਿਠਾਇਆ ਗਿਆ, ਖੱਜਲ ਖਰਾਬ ਕੀਤਾ ਗਿਆ। ਹਾਲੇ ਤੱਕ ਇਹ ਵਪਾਰੀਆਂ ਨੇ ਸਹਿਮਤੀ ਦੇ ਦਿੱਤੀ ਹੈ, ਜਿਹੜੇ ਨਹੀਂ ਦਿੱਤੀ ਉਹਨਾਂ ਨੂੰ ਹਰ ਰੋਜ਼ ਠੱਠ ਕੀਤਾ ਜਾ ਰਿਹਾ। ਜਿਹੜੀ ਮੈਂ ਆਹ ਗੱਲ ਕਹਿ ਰਿਹਾ, ਆਮ ਆਦਮੀ ਪਾਰਟੀ ਦੇ ਕਿਸੇ ਵੀ ਲੀਡਰ ਨੂੰ ਮੇਰਾ ਚੈਲੰਜ ਹੈ ਕਿ ਮੇਰੇ ਸਾਹਮਣੇ ਬਹਿ ਜੇ, ਮੇਰੀਆਂ ਇਹਨਾਂ ਗੱਲਾਂ ਦਾ ਕਿ ਉਹ ਵਪਾਰੀਆਂ ਨੂੰ ਨਹੀਂ ਤੰਗ ਕਰ ਰਹੇ ਜਵਾਬ ਦੇ ਦੇ, ਮੈਂ ਰਿਕਾਰਡ ਮੂਹਰੇ ਰੱਖ ਦੂੰਗਾ। ਫਿਰ ਇਹ ਗੱਲ ਦਾ ਚੈਲੰਜ ਹੈ। ਅਸੀਂ ਇਹ ਗੱਲ ਤੇ ਜਿਹਨੇ ਵੀ ਸਾਡੇ ਤੇ ਕੋਈ ਇਹਦੇ ਤੇ ਸੰਬੰਧ ਤੇ ਲੱਗਦਾ ਕਿ ਝੂਠ ਮਾਰਦਾ ਸਾਡੇ ਤੇ ਕੇਸ ਕਰੇ, ਅਸੀਂ ਉਹਦਾ ਜਵਾਬ ਕੋਰਟ 'ਚ ਦੇਵਾਂਗੇ। ਇਹ ਚੈਲੰਜ ਕਰਕੇ ਗੱਲ ਕਹਿ ਰਹੇ ਹਾਂ। ਇੱਥੋਂ ਤੱਕ ਸਾਡੇ ਹੱਥ 'ਚ ਪ੍ਰੂਫ ਹੈ, ਪਰ ਅਸੀਂ ਉਹ ਜਨਤਕ ਨਹੀਂ ਕਰ ਸਕਦੇ। ਫਿਰ ਉਹਨਾਂ ਵਪਾਰੀਆਂ ਨੂੰ ਵੀ ਦਿੱਕਤ ਆ ਜਾਊਗੀ ਜਿਹੜੇ ਵਪਾਰੀਆਂ ਦੇ ਉਹਦੇ 'ਚ ਨਾਮ ਹੈ, ਕਿਉਂਕਿ ਇਹ ਇਹ ਸਰਕਾਰ ਨੇ ਬੈਨ ਕੀਤਾ ਉਹਨਾਂ ਨੂੰ ਕਿ ਤੁਸੀਂ ਮੀਡੀਆ ਦੇ ਵਿੱਚ ਨਹੀਂ ਜਾਣਾ। ਹਾਲੇ ਤੱਕ ਕਿਸੇ ਵਪਾਰੀ ਮੀਡੀਆ 'ਚ ਨਹੀਂ ਜਾ ਰਿਹਾ। ਇੱਕ ਵਪਾਰੀ ਡਰਦਾ ਵੀ ਹੁੰਦਾ, ਵਪਾਰੀ ਕਿਸੇ ਵੀ ਸ਼ਹਿਰ ਦਾ ਕਿਹੋ ਜਿਹਾ ਵੀ ਹੈ, ਉਹ 'ਤੇ ਡਰ ਹੁੰਦਾ, ਕਿਉਂਕਿ ਕੰਮ ਧੰਦੇ ਦੌਰਾਨ ਕਈ ਚੀਜ਼ਾਂ ਹੁੰਦੀਆਂ। ਅੱਜ ਇਹ ਇਹ ਕੱਲ੍ਹ ਨੂੰ ਜੀ ਐਸ ਟੀ ਵਾਲੇ ਭੇਜ ਦੇਣਗੇ, ਪਰਸੋਂ ਸੇਲ ਟੈਕਸ ਵਾਲੇ ਭੇਜ ਦੇਣਗੇ, ਫਿਰ ਕੋਈ ਹੋਰ ਇੰਸਪੈਕਟਰ ਭੇਜ ਦੇਣਗੇ। ਬੰਦੇ ਨੇ ਜਿਹੜੇ ਕੰਮ ਕਰਨੇ ਆ ਉਹਦੇ ਨਾਲ ਰਿਲੇਟਡ ਉਹਦੇ ਕੋਲ ਸੌ ਕਮੀਆਂ ਜਦੋਂ ਕੱਢਣ 'ਤੇ ਆ ਜੇ ਸਰਕਾਰ ਤਾਂ ਫਿਰ ਕੱਢ ਸਕਦੀ ਹੈ। ਆਮਦਨ ਤੋਂ ਵੱਧ ਜਾਇਦਾਦ ਦਾ ਵਿਜੀਲੈਂਸ ਨੂੰ ਭੇਜ ਦੇਣਗੇ। ਸੋ ਡਰ ਦਾ ਮਾਹੌਲ ਲੁਧਿਆਣੇ ਦੇ ਵਿੱਚ ਇੰਨਾ ਹੈ ਕਿ ਤੁਸੀਂ ਪੁੱਛੋ ਹੀ ਨਾ। ਪਰ ਮੈਂ ਵਪਾਰੀਆਂ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਬੋਲੋ, ਜੇ ਤੁਹਾਡੇ ਤੇ ਸਮੱਸਿਆ ਆ ਗਈ ਬੋਲੋ। ਤੇ ਸਭ ਤੋਂ ਪਹਿਲਾਂ ਬਾਂਹ ਫੜੋ ਸੰਜੀਵ ਅਰੋੜਾ ਦੀ ਕਿ ਭਾਈ ਤੈਨੂੰ ਜਿਤਾਇਆ ਇਸੇ ਕੰਮ ਨੂੰ ਸੀ ਕਿ ਸਾਡੀਆਂ ਜਿਹੜੀਆਂ ਗਲਾਂ ਦੇ ਵਿੱਚ ਜਿਹੜੇ ਹੱਥ ਪਾਉਂਗੇ, ਸਾਡੀਆਂ ਬਾਹਾਂ ਮਰੋੜੋਗੇ, ਤੈਨੂੰ ਇਸੇ ਕਰਨ ਲਈ ਵੋਟਾਂ ਪਵਾਈਆਂ ਸੀ। ਜਿਹੜੇ ਇਹ ਵਪਾਰੀ ਆ ਉਦੋਂ ਵੱਡੇ ਪੱਧਰ ਤੇ ਉਹਨਾਂ ਦੇ ਹੱਕ 'ਚ ਭੁਗਤੇ ਆ। ਸੋ ਅੱਜ ਉਹਨਾਂ ਵਪਾਰੀਆਂ ਨੂੰ ਆਪਣੇ ਮੰਤਰੀ ਨੂੰ ਪੁੱਛਣਾ ਚਾਹੀਦਾ ਕਿ ਤੇਰੇ ਰਾਜ ਦੇ ਵਿੱਚ, ਤੇਰੇ ਇਲਾਕੇ ਦੇ ਵਿੱਚ ਸਾਡੀ ਪੁਲਿਸ ਬਾਂਹ ਮਰੋੜੀ ਫਿਰਦੀ ਹੈ, ਸਵੇਰੇ ਪੁਲਿਸ ਚੱਕ ਕੇ ਲੈਂਦੀ, ਸ਼ਾਮ ਨੂੰ ਛੱਡਦੀ ਹੈ, ਅਫਸਰਾਂ ਦੀਆਂ ਡਿਊਟੀਆਂ ਨਿਗਾਹ ਰੱਖਣੀਆਂ ਕਿੱਧਰ ਜਾਂਦੇ ਆ। ਇਸ ਤਰੀਕੇ ਦੇ ਹਾਲਾਤ ਇਸ ਵਕਤ ਲੁਧਿਆਣੇ ਦੇ ਵਿੱਚ ਹੋਏ ਪਏ ਆ।
ਲੱਗਦਾ ਸਭ ਨੂੰ ਇਕੱਠਾ ਹੋਣਾ ਪਊਗਾ, ਜਿਵੇਂ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਆ ਤੇ ਹੁਣ ਵਪਾਰੀਆਂ ਨੂੰ ਵੀ ਨਾਲ ਰਲ ਕੇ ਵੱਡਾ ਅੰਦੋਲਨ ਛੇੜਨਾ ਚਾਹੀਦਾ।
ਮੈਂ ਤਾਂ ਕਹਿਣਾ ਕਿ ਵਪਾਰੀਆਂ ਨੂੰ ਇੱਕ ਪ੍ਰੈਸ ਕਾਨਫਰੰਸ ਕਿਸਾਨਾਂ ਨਾਲ ਕਰਨੀ ਚਾਹੀਦੀ ਹੈ, ਕਿਸਾਨਾਂ ਨਾਲ ਮਿਲਣਾ ਚਾਹੀਦਾ। ਜੇ ਨਾ ਮਿਲੇ, ਜਿਵੇਂ ਕਿਸਾਨ ਲਗਾਤਾਰ ਇਹ ਗੱਲ ਤੇ ਕਹਿੰਦੇ ਆ, ਮੈਂ ਇਹ ਵਪਾਰੀਆਂ ਨੂੰ ਵੀ ਇਹ ਲੱਗਦਾ ਸੀ, ਸਾਰੇ ਪੂਰੇ ਪੰਜਾਬ ਦੇ ਵਪਾਰੀਆਂ ਨੂੰ ਇਹ ਲੱਗਦਾ ਸੀ ਕਿ ਕਿਸਾਨ ਯੂਨੀਅਨ ਹੈ ਜੀ ਹਰ ਗੱਲ ਤੇ ਧਰਨਾ ਦੇ ਦਿੰਦੇ, ਹਰ ਗੱਲ ਤੇ। ਜਦੋਂ ਉਹ ਕਹਿੰਦੇ ਨਾ ਲੱਗੀ ਜੇ ਤੇਰੇ ਕਲੇਜੇ ਛੁਰੀ ਨਹੀਂ ਹੈ ਤਾਂ ਸਮਝੀ ਨਾ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ। ਇਹਨਾਂ ਨੂੰ ਇਹ ਲੱਗਦਾ ਸੀ ਕਿ ਇਹਨਾਂ ਤੱਕ ਹੀ ਸੀਮਤ ਹੈ, ਭਗਵੰਤ ਮਾਨ ਨੇ ਇਹਨਾਂ ਨੂੰ ਕੁੱਟਣਾ ਇਹੀ ਹੈ। ਇਹ ਜਦੋਂ ਸਰਕਾਰਾਂ ਚੱਲਦੀਆਂ, ਜਦੋਂ ਸਰਕਾਰਾਂ ਦੇ ਪੰਜੇ ਚੱਲਦੇ ਆ, ਫਿਰ ਪਤਾ ਹੀ ਨਹੀਂ ਲੱਗਦਾ ਕੌਣ ਕੌਣ ਮੂਹਰੇ ਆ ਜਾਂਦਾ। ਜਿਵੇਂ ਜਦੋਂ ਪੀਲਾ ਪੰਜਾ ਨਸ਼ੇ ਤਸਕਰਾਂ ਦੇ ਚੱਲਿਆ, ਜਿਹੜੇ ਬੁੱਧੀਜੀਵੀ ਲੋਕ ਸੀ, ਸਿਆਣੇ ਲੋਕ ਸੀ, ਉਹਨਾਂ ਨੇ ਕਿਹਾ ਕਿ ਇਹ ਨਸ਼ੇ ਤਸਕਰਾਂ ਦੇ ਘਰਾਂ ਤੋਂ ਪੀਲੇ ਪੰਜੇ ਹੌਲੀ ਹੌਲੀ ਆਮ ਜਿਹੜੇ ਲੋਕ ਵਿਰੋਧ ਕਰਦੇ ਉਹਨਾਂ ਦੇ ਘਰਾਂ ਤੇ ਆਉਣਗੇ। ਫਿਰ ਇਹ ਪੀਲੇ ਪੰਜੇ ਚੱਲੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ, ਇਹ ਪੀਲੇ ਪੰਜੇ ਵਪਾਰੀਆਂ ਦੀਆਂ ਜਿਹੜੀਆਂ ਕਲੋਨੀਆਂ ਉਹਨਾਂ ਤੇ ਵੀ ਚਲਾ ਦੇਣਗੇ ਜੇ ਵਪਾਰੀ ਨਾ ਬੋਲੇ। ਮੈਂ ਇਹ ਗੱਲ ਚਾਹੀਦੀ ਹੈ ਕਿ ਚੌਵੀ ਜਿਹੜੇ ਤਰੀਕ ਨੂੰ ਇਕੱਠ ਹੈ ਵਪਾਰੀਆਂ ਨੂੰ, ਉਸ ਤੋਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਇਹਨਾਂ ਕਿਸਾਨ ਆਗੂਆਂ ਨਾਲ ਕਰਨੀ ਚਾਹੀਦੀ ਹੈ ਤੇ ਉਹਨਾਂ ਨਾਲ ਰਲ ਕੇ ਕਿ ਤੁਸੀਂ ਸਾਡੀ ਮਦਦ ਕਰੋ, ਅਸੀਂ ਤੁਹਾਡੀ ਮਦਦ ਕਰਦੇ ਹਾਂ ਤੇ ਆਪਾਂ ਰਲ ਕੇ ਇਸ ਚੀਜ਼ ਨੂੰ ਰੋਕੀਏ। ਜੇ ਇਹ ਲੈਂਡ ਪੂਲਿੰਗ ਇਹ ਇਕੱਲੀ ਇਕੱਲੀ ਕਿਸਾਨਾਂ ਨਾਲ ਨਹੀਂ ਹੈ, ਇਹ ਵਪਾਰੀਆਂ ਨਾਲ। ਜਿਵੇਂ ਤੁਹਾਨੂੰ ਦੱਸਿਆ ਕਿ ਦੋ ਹਜ਼ਾਰ ਤੋਂ ਪੱਚੀ ਸੌ ਏਕੜ ਵਪਾਰੀਆਂ ਦਾ ਇੱਕ ਬਿਲਡਰ ਹੈ। ਮੈਂ ਨਹੀਂ ਦੇਖੋ ਕਿਸੇ ਦੇ ਕਿਸੇ ਨਾਲ ਹੋਣਗੇ ਕਿ ਕੋਈ ਕਵੇ ਕਿ ਇਹ ਪੈਸੇ ਬਣਾ ਲੈਂਦੇ, ਦੋ ਨੰਬਰ ਦੇ ਬਣਾਉਂਦੇ, ਇੱਕ ਨੰਬਰ ਦੇ, ਮੈਂ ਇਹ ਗੱਲ ਨਾ ਉਹ ਰੱਖਦਾ ਨਹੀਂਗਾ। ਮੈਨੂੰ ਇਹ ਹੈ ਕਿ ਕੋਈ ਬੰਦਾ ਕਾਰੋਬਾਰ ਕਰ ਰਿਹਾ, ਜੇ ਉਹ ਦੋ ਨੰਬਰ ਦਾ ਕਰ ਰਿਹਾ, ਸਰਕਾਰ ਉਹਨੂੰ ਰੋਕੇ, ਠੀਕ ਹੈ। ਨਹੀਂ ਤਾਂ ਹੁਣ ਮੰਨ ਲਓ ਕਿਸੇ ਬਿਲਡਰ ਨੇ ਪੰਜਾਹ ਕਿੱਲੇ ਲਏ, ਉਹਨੇ ਆਖਿਆ ਵੀ ਆਹ ਕਲੋਨੀ ਕੱਟਾਂਗੇ, ਇੱਕ ਮੁੰਡੇ ਨੂੰ ਕਲੋਨੀ ਸੈੱਟ ਕਰ ਦਿਆਂਗੇ, ਦੂਜੇ ਮੁੰਡੇ ਨੂੰ ਫਲਾਨਾ ਕੰਮ ਸੈੱਟ ਕਰ ਦਿਆਂਗੇ। ਉਹ ਲੋਨ ਵੀ ਲੈਂਦਾ, ਕਰਜ਼ੇ ਵੀ ਲੈਂਦਾ, ਸਭ ਕੁਝ ਲੈਂਦਾ, ਇਸੇ ਲਈ ਲੈਂਦਾ ਕਿ ਚਲੋ ਯਾਰ ਕੋਈ ਕਾਰੋਬਾਰ ਸੈੱਟ ਹੋ ਮੇਰੇ ਬੱਚਿਆਂ ਦਾ, ਠੀਕ ਹੈ। ਇੱਕ ਬੰਦਾ ਆ ਕੇ ਕਹਿੰਦਾ ਵੀ ਲਿਆ ਪੰਜਾਹ ਕਿੱਲੇ ਲਿਖਾ ਸਾਡੇ ਨਾਂ, ਬਸ ਤੇਰਾ ਕੰਮ ਨਿਬੜ ਗਿਆ। ਉਹਦੇ ਦਿਲ ਤੇ ਕੀ ਬੀਤਦੀ ਹੋਊਗੀ? ਮਤਲਬ ਕਿਸੇ ਦਾ ਯਾਰ ਕਾਰੋਬਾਰ ਦੇਖੋ, ਸਾਡੇ ਗੁਰੂਆਂ ਨੇ, ਸਾਡੇ ਪੰਜਾਬ ਨੇ ਇਹ ਸਿਖਾਇਆ ਕਿ ਧੱਕਾ ਕਿਸੇ ਨਾਲ ਵੀ ਨਹੀਂ ਕਰਨਾ, ਜ਼ਬਰਦਸਤੀ ਕਿਸੇ ਨਾਲ ਵੀ ਨਹੀਂ ਕਰਨੀ। ਮਤਲਬ ਇੱਥੇ ਤਾਂ ਧੱਕੇ ਨਾਲ ਸਰਕਾਰ ਜ਼ਬਰਦਸਤੀ ਕਰ ਰਹੀ ਹੈ, ਇਹ ਤਾਂ ਸਰਕਾਰ ਚੜ੍ਹ ਚੜ੍ਹ ਕੇ ਆ ਰਹੀ ਹੈ, ਬਾਹਾਂ ਮਰੋੜ ਰਹੀ ਹੈ, ਘਰਾਂ 'ਚੋਂ ਸੱਦ ਰਹੀ ਹੈ, ਬੱਚਿਆਂ ਤੱਕ ਦੀਆਂ ਡਿਟੇਲਾਂ ਕੱਢ ਰਹੀ ਹੈ। ਮਤਲਬ ਗੈਂਗਸਟਰਾਂ ਨੂੰ ਘੱਟ ਹੈ ਸਰਕਾਰ ਅੱਜ ਪੰਜਾਬ 'ਚ। ਆਹ ਡਿਟੇਲ ਕੱਢਣੀ, ਕਿਹਦੇ ਨਾਲ ਮਿਲਦਾ, ਕੀ ਕਰਦਾ, ਕਿਹਦੇ ਨਾਲ ਰਹਿੰਦਾ।
ਇਹ ਕੁਝ ਆਮ ਤੌਰ ਤੇ ਜ਼ਮਾਨਤ ਵੇਲੇ ਹੁੰਦਾ, ਜਦੋਂ ਬੰਦੇ ਨੇ ਜ਼ਮਾਨਤ ਲੈਣੀ ਹੁੰਦੀ ਹੈ ਕਦੇ।
ਮੈਂ ਕਹਿੰਦਾ ਉਹੀ ਹੈ ਜੀ, ਆਹ ਪ੍ਰੋਫਾਈਲ ਤਾਂ ਆਮ ਤੌਰ ਤੇ ਗੈਂਗਸਟਰਾਂ ਦੀ ਬਣਦੀ ਹੈ ਜਾਂ ਜਿਹੜੇ ਸਰਕਾਰ ਖਿਲਾਫ ਵਿਦਰੋਹੀ ਲੋਕ ਹੁੰਦੇ ਆ ਉਹਨਾਂ ਦੀ ਬਣਦੀ ਹੈ ਵੀ ਚਲੋ ਉਹਦੇ ਬਾਰੇ ਪਤਾ ਹੋਵੇ ਕਿੱਧਰ ਜਾਂਦਾ, ਕੀ ਕਰਦਾ। ਇਹ ਤਾਂ ਵਪਾਰੀਆਂ ਦੀ ਬਣਾਉਣ ਲੱਗ ਗਏ, ਇਹਨਾਂ ਨੇ ਤਾਂ ਵਪਾਰੀ ਦੁਸ਼ਮਣ ਸ਼ੁਰੂ ਕਰਤੇ, ਇਹਨਾਂ ਨੇ ਤਾਂ ਵਪਾਰੀ ਐਂ ਐਂ ਪੇਸ਼ ਕਰ ਰਹੇ ਆ ਪੰਜਾਬ ਦੇ ਵਿੱਚ ਜਿਵੇਂ ਸਾਰਾ ਪੰਜਾਬ ਨੂੰ ਬਰਬਾਦ ਹੀ ਉਹ ਕਰੀ ਜਾਂਦੇ ਹੁਣ। ਇਹ ਚੀਜ਼ਾਂ ਬੜੀਆਂ ਖਤਰਨਾਕ ਹੈ। ਮੈਂ ਤੁਹਾਨੂੰ ਇਹ ਇਹ ਚੀਜ਼ ਦੇ ਉੱਤੇ ਜਿਹੜੀ ਸਰਕਾਰ ਨੂੰ ਗੌਰ ਹੁਣ ਕਰਨੀ ਚਾਹੀਦੀ ਹੈ, ਵਪਾਰੀਆਂ ਨੂੰ ਇਹ 'ਤੇ ਬੋਲਣਾ ਚਾਹੀਦਾ, ਖੁੱਲ੍ਹ ਕੇ ਬੋਲਣਾ ਚਾਹੀਦਾ। ਪਿਛਲੇ ਦਿਨੀ ਰਵਨੀਤ ਬਿੱਟੂ ਇੱਕ ਛੋਟੀ ਜਿਹੀ ਵੀਡੀਓ ਪਾਈ ਹੈ ਉਹਨਾਂ ਨੇ, ਜਦੋਂ ਉਹਨਾਂ ਨੇ ਪਾਈ ਉਹ ਤੋਂ ਬਾਅਦ ਚਰਚਾ ਛਿੜੀ।
ਤਾਂ ਉਸ ਤੋਂ ਬਾਅਦ ਸਾਡੇ ਹੱਥ 'ਚ ਵੀ ਕੁਝ ਡਾਕੂਮੈਂਟ ਜਿਹੜੇ ਆ ਉਹ ਲੱਗੇ। ਅਸੀਂ ਇਹ ਗੱਲ ਸਾਰੀ ਡਾਕੂਮੈਂਟ ਬੇਸਡ ਕਰ ਰਹੇ ਹਾਂ। ਚੈਲੰਜ ਅਸੀਂ ਮੈਂ ਫਿਰ ਉਹ ਕਰਦਾ ਕਿ ਜਿਹੜਾ ਵੀ ਆਮ ਆਦਮੀ ਪਾਰਟੀ ਦਾ ਲੀਡਰ ਕਹਿੰਦਾ ਕਿ ਅਸੀਂ ਵਪਾਰੀਆਂ ਨਾਲ ਧੱਕਾ ਨਹੀਂ ਕਰ ਰਹੇ, ਮੇਰੇ ਨਾਲ ਬਿਠਾ ਦਿਓ। ਜਿਹੜੇ ਜਿਹੜੇ ਮੈਂ ਵਪਾਰੀਆਂ ਦਾ ਨਾਂ ਉਹਦੇ ਬਾਏ ਨੇਮ ਉਹਨੂੰ ਦੱਸ ਦੂੰਗਾ, ਔਨ ਕੈਮਰਾ ਦੱਸ ਦੂੰਗਾ। ਫਿਰ ਉਸ ਤੋਂ ਬਾਅਦ ਕਿਹੜੇ ਕਿਹੜੇ ਪੁਲਿਸ ਅਫਸਰਾਂ ਦੀਆਂ ਡਿਊਟੀਆਂ ਲੱਗੀਆਂ ਮੈਂ ਉਹ ਵੀ ਦੱਸ ਦੂੰਗਾ। ਇੱਕ ਇੱਕ ਚੀਜ਼ ਦੀ ਜਾਣਕਾਰੀ ਅਸੀਂ ਚੱਕੀ ਫਿਰਦੇ ਹਾਂ। ਹਾਂ ਬਿਲਕੁਲ। ਨਾਲੇ ਇੱਕ ਗੱਲ ਹੋਰ ਹੈ ਕਿ ਜਿਹੜਾ ਕਿਹਾ ਜਾ ਰਿਹਾ ਕਿ ਪੁਲਿਸ ਰਾਜ ਬਣਾਇਆ ਜਾ ਰਿਹਾ, ਇਹ ਪੁਲਿਸ ਰਾਜ ਦੀ ਇੱਕ ਉਦਾਹਰਨ ਹੈ ਜਿਹੜੀ ਵਪਾਰੀਆਂ ਨੂੰ ਵੀ ਇਹ ਸਮਝਣੀ ਚਾਹੀਦੀ ਹੈ। ਜਦੋਂ ਕਿਸਾਨ ਬੋਲਦੇ ਆ ਕਿ ਪੁਲਿਸ ਰਾਜ ਜਿਹਦੇ ਵਿੱਚ ਸਾਰਾ ਕੰਮ ਹੀ ਪੁਲਿਸ ਡੀਲ ਕਰ ਰਹੀ ਹੈ, ਮਤਲਬ ਤੁਸੀਂ ਵਪਾਰੀਆਂ ਤੋਂ ਜ਼ਮੀਨਾਂ ਖੋਹਣੀਆਂ ਤਾਂ ਵੀ ਪੁਲਿਸ, ਜਿਹੜੇ ਗਲਾਡਾ ਗਮਾਡਾ ਜਿਹੜੇ ਸਿਵਲ ਪ੍ਰਸ਼ਾਸਨ ਦੇ ਕੰਮ ਪੁਲਿਸ ਤੋਂ ਕਰਵਾਏ ਜਾ ਰਹੇ ਆ, ਧੱਕੇ ਨਾਲ ਬਾਹਾਂ ਮਰੋੜੀਆਂ ਜਾ ਰਹੀਆਂ। ਪੁਲਿਸ ਬਹੁਤ ਔਖੀ ਹੈ ਇਹਦੇ ਵਿੱਚ, ਪੁਲਿਸ ਔਖੀ ਹੋਣੀ ਹੈ। ਮੰਨ ਲਓ ਜਿਹੜੇ ਡੀਸੀਪੀ ਏਡੀਸੀਪੀ ਉੱਥੇ ਰਹੇ ਆ, ਸਾਰੇ ਬਿਲਡਰਾਂ ਨਾਲ ਲਿਹਾਜ਼ ਹੈ, ਸਾਰੇ ਉੱਥੇ ਸ਼ਹਿਰ 'ਚ ਵਿਚਰਦੇ ਆ। ਜਿਹੜੇ ਬੰਦੇ ਦਾ ਕੋਈ ਕਸੂਰ ਨਹੀਂ ਉਹਨੂੰ ਫੜ ਕੇ ਲਿਆਉਣਾ। ਦੇਖੋ ਬੰਦੇ ਪੁਲਿਸ 'ਚ ਬੜੇ ਮਾੜੇ ਬੰਦੇ ਹੈਗੇ ਆ, ਬਹੁਤ ਮਾੜੇ ਬੰਦੇ ਜਿਹਨਾਂ ਦੇ ਦਿਲ ਹੈ ਨਹੀਂ, ਪਰ ਬਹੁਤੇ ਬੰਦੇ ਅਜਿਹੇ ਵੀ ਆ ਯਾਰ ਜਿਨ੍ਹਾਂ ਨੂੰ ਐਂ ਲੱਗਦਾ ਵੀ ਇਹ ਬੰਦੇ ਤੇ ਯਾਰ ਬਿਨਾਂ ਗੱਲ ਤੋਂ ਪਰਚਾ ਪਾਉਣਾ, ਬੰਦਾ ਯਾਰ ਮੁਆਜਜ ਬੰਦਾ ਸ਼ਹਿਰ ਦਾ ਚੰਗਾ ਚਿਹਰਾ, ਯਾਰ ਸਾਨੂੰ ਇਹਦੀ ਹੁਣ ਬਾਂਹ ਮਰੋੜਨੀ ਪੈਣੀ ਹੈ, ਸਾਨੂੰ ਇਹ ਤੇ ਯਾਰ ਪਰਚਾ ਪਾਉਣਾ ਪੈਣਾ, ਬਿਨਾਂ ਗੱਲ ਤੋਂ ਨੂੰ ਠਿੱਠ ਕਰਨਾ ਪੈਣਾ ਕਿਸੇ ਬੰਦੇ ਨੂੰ। ਜੀ ਜਿਹੜਾ ਤੁਹਾਨੂੰ ਦੱਸਾਂ ਵਪਾਰੀ ਹੁੰਦਾ ਨਾ, ਇਹਨੂੰ ਜੇ ਕਿਤੇ ਪਾਸਪੋਰਟ ਦੀ ਇਨਕੁਆਇਰੀ ਵਾਸਤੇ ਪੁਲਿਸ ਦਾ ਫੋਨ ਆ ਜੇ ਨਾ, ਇਹਨੂੰ ਡਰ ਲੱਗਣ ਲੱਗ ਜਾਂਦਾ। ਦੋ ਬੰਦੇ ਨਾਲ ਲੈ ਕੇ ਜਾਂਦਾ ਇਹ ਵੀ ਉੱਥੇ ਗਏ ਨਾ ਪਤਾ ਨਹੀਂ ਪੁਲਿਸ ਕਿਹੋ ਜਿਹੀ ਸਵਾਲ ਕਰੂ, ਕੀ ਕਰੂਗੀ। ਇਹ ਕਦੇ ਇਹ ਇਹੋ ਜਿਹੀ ਮਤਲਬ ਇੱਕ ਕੌਮ, ਵਪਾਰੀ ਕੌਮ ਇਹੋ ਜਿਹੀ ਕੌਮ ਹੁੰਦੀ ਹੈ। ਉਹਨੂੰ ਹੁਣ ਤੜਕੇ ਫੋਨ ਜਾ ਵੜਨਾ, ਥਾਣੇ ਗਏ ਨੂੰ ਛੱਡਣਾ ਨਹੀਂ ਆਥਣ ਤੱਕ, ਉਹਦੇ ਪਰਿਵਾਰ 'ਤੇ ਕੀ ਬੀਤਦੀ ਹੋਊਗੀ। ਤੁਸੀਂ ਸਰਕਾਰ ਇਸੇ ਲਈ ਬਣਾਈ ਸੀ, ਤੁਸੀਂ ਵਪਾਰੀਆਂ ਦਾ ਹੇਜ ਇਸੇ ਲਈ ਸ਼ੁਰੂ ਕੀਤਾ ਸੀ। ਐਂ ਸ਼ੁਰੂ ਕੀਤਾ ਜਦੋਂ ਕਿਸਾਨ ਚੱਕੇ ਕਿ ਜੀ ਪੰਜਾਬ ਦਾ ਵਪਾਰ ਬਹੁਤ ਮੱਧਮ ਪੈ ਰਿਹਾ, ਵਪਾਰ ਬਹੁਤ ਡਾਊਨ ਪੈ ਰਿਹਾ, ਵਪਾਰ ਜਿਹੜੀ ਇਨਵੈਸਟਮੈਂਟ ਨਹੀਂ ਪੰਜਾਬ 'ਚ ਆ ਰਹੀ। ਆ ਜਿਹੜੇ ਬੈਠੇ ਆ ਬਈ ਇਹ ਭੱਜ ਜਾਣਗੇ। ਲੁਧਿਆਣੇ ਦੇ ਬੰਦੇ ਅੱਜ ਇਹ ਸੋਚਦੇ ਆ ਕਿ ਚੱਕੇ ਏਅਰਪੋਰਟ ਤੋਂ ਐਮਪੀ ਕੋਈ ਬਾਹਲੀ ਦੂਰ ਨਹੀਂ, ਸਾਨੂੰ ਜਹਾਜ਼ ਰਾਹੀਂ ਉੱਥੇ ਜਾ ਕੇ ਕਾਰੋਬਾਰ ਫਿੱਟ ਕਰ ਰਹੇ ਆ। ਇਹ ਇਨਵੈਸਟ ਪੰਜਾਬ ਛੱਡੋ, ਇਹ ਛੱਡ ਭੱਜੋ ਪੰਜਾਬ ਬਣ ਜਾਣਾ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ। ਕੌਣ ਖੜੂਗਾ? ਫਿਰ ਹੋਰ ਦੱਸੀਏ, ਇਹਦੇ ਪਿੱਛੇ ਜਿਹੜਾ ਦਿਮਾਗ ਹੈ ਉਹ ਦਿੱਲੀ ਵਾਲਿਆਂ ਦਾ, ਇਹ 'ਚ ਕੋਈ ਸ਼ੱਕ ਨਹੀਂ। ਜਿਹੜੀ ਵਾਰੀ ਵਾਰੀ ਗੱਲ ਹੈ, ਦਿੱਲੀ ਵਾਲੇ ਇਹ ਕਹਿ ਰਹੇ ਕਿ ਸਾਡੀ ਪਾਲਿਸੀ ਕਾਮਯਾਬ ਕਰਕੇ ਦਿਓ, ਹਰ ਹਾਲ 'ਚ ਕਾਮਯਾਬ ਕਰਕੇ ਦਿਓ। ਲੁਧਿਆਣੇ ਦੇ ਸੀਪੀ ਦੀਆਂ ਬਾਹਾਂ ਮਰੋੜੀਆਂ ਹੋਈਆਂ ਦਿੱਲੀ ਵਾਲਿਆਂ ਨੇ ਕਿ ਸਾਨੂੰ ਨਹੀਂ ਪਤਾ, ਬਾਈ ਹੁੱਕ ਬਾਈ ਕਰੁੱਕ, ਜਿਵੇਂ ਮਰਜ਼ੀ ਜਿਵੇਂ ਤੇਰਾ ਦਿਲ ਕਰਦਾ ਇਹ ਪਾਲਿਸੀ ਸਾਨੂੰ ਲਾਗੂ ਕਰਕੇ ਦੇ। ਡਿਊਟੀ ਇਹ ਡੀਸੀ ਦੀ, ਡਿਊਟੀ ਇਹ ਗਲਾਡਾ ਦੀ, ਕੰਮ ਕੌਣ ਕਰ ਰਿਹਾ? ਲੁਧਿਆਣੇ ਦਾ ਸੀਪੀ, ਕਿਉਂਕਿ ਪਿੱਛੋਂ ਬਾਂਹ ਮਰੋੜੀ ਵੀ ਆ ਵੀ ਭਾਈ ਕੰਮ ਕਰਾ ਕੇ ਦੇ ਸਾਨੂੰ। ਉਹਨੇ ਗਾਂਹ ਥੱਲੇ ਅਫਸਰਾਂ ਦੀਆਂ ਡਿਊਟੀਆਂ ਲਾਤੀਆਂ, ਅਫਸਰਾਂ ਨੇ ਥੱਲੇ ਅਫਸਰਾਂ ਦੀ ਡਿਊਟੀਆਂ ਲਾਤੀਆਂ, ਤੇ ਅੱਜ ਲੁਧਿਆਣੇ ਦੇ ਹਾਲਾਤ ਇਹ ਬਣੇ ਪਏ ਆ। ਲੁਧਿਆਣੇ ਦੇ ਜਿਹੜੇ ਬਿਲਡਰ ਆ ਉਹ ਥਰ ਥਰ ਕੰਬ ਰਹੇ ਆ, ਡਰ ਰਹੇ ਆ, ਮਨਾਂ ਦੇ ਵਿੱਚ ਪੂਰਾ ਡਰ ਹੈ। ਤੇ ਉਹ ਇਸ ਤਰੀਕੇ ਦੇ ਹਾਲਾਤ ਰਹੇ ਤਾਂ ਇਹ ਲੋਕ ਜਿਹੜੇ ਆ ਉਹ ਜਲਦੀ ਪੰਜਾਬ ਚੋਂ ਪਲਾਇਨ ਕਰ ਜਾਣਗੇ। ਜਿਹੜੀ ਇੰਡਸਟਰੀ ਲਿਆਉਣ ਦੀਆਂ ਗੱਲਾਂ ਕਰਦੇ ਆ ਇਹ, ਇੱਥੇ ਕਿਸੇ ਨੇ ਨੇੜੇ ਤੇੜੇ ਵੀ ਨਹੀਂ ਖੜਨਾ।